ਸੌਪਾ ਦਸਨ ਨਾਲ ਗਿਆ ਸੇਵਾ ਕਰ ਰਿਹਾ ਸੀ ਉਹਨੂੰ 4 ਲੱਖ ਰੁਪਏ ਦੀ ਰਾਸ਼ੀ ਜਿਹੜੀ ਆ ਉਹ ਦਿੱਤੀ ਲਵੇ ਤਾਂ ਕਿ ਪਰਿਵਾਰ ਥੋੜਾ ਬਹੁਤ ਆਪਣੇ ਆਪ ਨੂੰ ਸੁਭਾਅ ਇਹ ਇਨਸਾਨ ਦੀ ਕੀਮਤ ਨਹੀਂ ਹੈਗੀ ਜਿੰਨੀ ਮਰਜ਼ੀ ਕੀਮਤ ਲਾ ਲਓ ਜਿੰਦਾ ਦੀ ਕੋਈ ਕੀਮਤ ਨਹੀਂ ਅੱਥ ਨੂੰ ਇਹ ਵਾਕਿਆ ਹੋਇਆ ਕਿ ਅੱਜ 12 ਤਰੀਕ ਨੂੰ ਇਹ ਪੈਸੇ ਜਿਹੜੇ ਨੇ ਇਹ ਪਰਿਵਾਰ ਨੂੰ ਮਿਲ ਗਏ 4 ਲੱਖ ਰੁਪਏ 14-15 ਦਿਨਾਂ 13 ਦਿਨਾਂ ਹੋ ਗਏ ਨੇ ਮੈਂ ਸਮਝਦਾ ਵੀ ਭਗਵੰਤ ਮਾਨ ਜੀ ਦੀ ਸਰਕਾਰ, ਅਮਿੰਤ ਕੇਦਰੀਵਾਲ ਜੀ ਦੀ ਸੋਚ ਉਹ ਬਹੁਤ ਵਾਅਦਾ ਕੀਤਾ ਹੋਇਆ ਉਹ ਤਸੀਹ ਜਿਹੜੀਆਂ ਮਸ਼ੀਨੂ ਕਦੇ ਬੋਲ ਵੀ ਬੇਟ ਕਰਦਾ ਉਹ ਬਾਕੀ ਦਾ ਆਪਣੇ ਸਮਾਂ ਲਈ ਲਾਵਾ ਲੂਰ ਪਰ ਪਿਛਲੇ ਗੁਰਵਾਰ ਨੂੰ ਪੂਰੀ ਹਿੰਮਤ ਕਰਕੇ ਇਸ ਲੋਕ ਦੀ ਅੱਗੇ ਤੁਸੀਂ ਵੇਖ ਰਹੇ ਹੋ ਜੀ ਪੰਜਾਬ ਮੀਡੀਆ ਗੱਲ ਪੰਜਾਬ ਦੀ ਪਰ ਉਸੇਮਨ ਖਬਰਾਂ ਅਤੇ ਤਾਜ਼ਾ ਜਾਣਕਾਰੀ ਲਈ ਜੀ ਪੰਜਾਬ ਮੀਡੀਆ ਦਾ YouTube ਪੇਜ ਸਬਸਕ੍ਰਾਈਬ ਕਰ ਲਿਓ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਦੇ। ਚੇਅਰਮੈਨ ਰਮਨ ਬੈਲ ਨੇ ਹੜ੍ਹਾਂ ਦੌਰਾਨ ਜਾਨ ਗਵਾਉਣ ਵਾਲੇ ਜੂਲੀਅਸ ਮਸੀਹ ਦੇ ਪਰਿਵਾਰ ਨੂੰ ਪੰਜਾਬ ਸਰਕਾਰ ਵੱਲੋਂ ਭੇਜੀ 4 ਲੱਖ ਰੁਪਏ ਦੀ ਮਾਲੀ ਸਹਾਇਤਾ ਸੌਂਪੀ। 29 ਅਗਸਤ ਨੂੰ ਹੜ੍ਹ ਪ੍ਰਭਾਵਿਤ ਖੇਤਰਾਂ ਵਿੱਚ ਲੋਕਾਂ ਦੀ ਜਾਨ ਬਚਾਉਣ ਦੇ ਉਪਰਾਲੇ ਕਰ ਰਹੀ ਗੁਰਦਾਸਪੁਰ ਦੇ ਪਿੰਡ ਤਲਵੰਡੀ ਵਿਰਕ ਦੇ ਨੌਜਵਾਨ ਜੂਲੀਅਸ ਮਸੀਹ ਜਿਸ ਦਾ ਸੱਪ ਦੇ ਡੰਗਨ ਕਾਰਨ ਦਿਹਾਂਤ ਹੋ ਗਿਆ ਸੀ। ਉਸ ਦੇ ਪਰਿਵਾਰ ਨੂੰ ਪੰਜਾਬ ਸਰਕਾਰ ਵੱਲੋਂ 4 ਲੱਖ ਰੁਪਏ ਦੀ مالی ਸਹਾਇਤਾ ਦੇ ਕੇ ਦੁੱਖ ਦੀ ਘੜੀ ਵਿੱਚ ਟਾਰਸ ਦਿੱਤੀ ਗਈ। ਆਮ ਆਦਮੀ ਪਾਰਟੀ ਦੇ ਆਗੂ ਸ਼੍ਰੀ ਰਮਨ ਬਹਿਲ ਨੇ ਪੰਜਾਬ ਸਰਕਾਰ ਵੱਲੋਂ ਭੇਜਿਆ ਗਿਆ 4 ਲੱਖ ਰੁਪਏ ਦਾ ਚੈੱਕ ਪੀੜਤ ਪਰਿਵਾਰ ਨੂੰ ਮੈਂਬਰਾਂ ਨੂੰ ਸੌਂਪਿਆ। ਇਸ ਮੌਕੇ ਉਹਨਾਂ ਨਾਲ ਐਸ ਡੀ ਐਮ ਗੁਰਦਾਸਪੁਰ ਸਰਦਾਰ ਮਨਜੀਤ ਸਿੰਘ ਰਾਜਲਾ ਵੀ ਮੌਜੂਦ ਸਨ। ਪੀੜਤ ਪਰਿਵਾਰ ਨਾਲ ਆਪਣੀ ਦਲੀਸਮਵੇਦਨਾ ਜ਼ਾਹਰ ਕਰਦਿਆਂ ਸੀਨੀਅਰ ਅਗੁਰ ਰਮਨ ਬਹਿਲ ਨੇ ਕਿਹਾ ਕਿ ਨੌਜਵਾਨ ਜੂਲੀਅਸ ਮਸੀਵ ਵੱਲੋਂ ਆਪਣੀ ਜਾਨ ਦੀ ਪਰਵਾਹ ਨਾ ਕਰਦੇ ਹੋਏ ਹਰ ਪੀੜਤਾਂ ਦੀ ਮਦਦ ਕੀਤੀ ਜਾ ਰਹੀ ਸੀ। ਇਸੇ ਦੌਰਾਨ ਸੱਪ ਲੜਨ ਦੇ ਹਾਦਸੇ ਦੌਰਾਨ ਉਸ ਦੀ ਜਾਨ ਚਲੀ ਗਈ। ਸ਼੍ਰੀ ਰਮਨ ਬਹਿਲ ਨੇ ਕਿਹਾ ਕਿ ਭਾਵੇਂ ਇਸ ਰਾਸ਼ੀ ਨਾਲ ਇਨਸਾਨ ਨੂੰ ਵਾਪਸ ਤਾਂ ਨਹੀਂ ਲਿਆਂਦਾ ਜਾ ਸਕਦਾ ਪਰ ਇਹ مالی ਸਹਾਇਤਾ ਪਰਿਵਾਰ ਦੇ ਪਾਲਣ ਪੋਸਣ ਵਿੱਚ ਜ਼ਰੂਰ ਕੁਝ ਨਾ ਕੁਝ ਮਦਦਗਾਰ ਸਾਬਤ ਹੋਵੇਗੀ। ਪਰ ਜਿਵੇਂ ਮੈਂ ਜਪਾ ਤਰਨ ਦੇ ਵਿੱਚ ਖੜਿਆ ਔਰ ਇਸ ਕੈਂਪ ਦੇ ਵਿੱਚ ਇੱਕ ਬੜਾ ਵੱਡਾ ਹਾਦਸਾ ਹੋਇਆ ਸੀਗਾ 29 ਅਗਸਤ ਨੂੰ ਜਿਊਨਸ ਮਸਜਿਦ ਪੁੱਤਰ ਵੀਰਾ ਮਸਜਿਦ ਵਾਸੀ ਤਲਵੰਡੀ ਦੇ ਵਿੱਚ ਉਹ ਹੜਾ ਦੇ ਪ੍ਰਕੋਪ ਦੇ ਵਿੱਚ ਇਹਦੇ ਮਨ ਦੇ ਵਿੱਚ ਦਸਬਾ ਸੀ ਕਿ ਮੈਂ ਵੀ ਸੇਵਾ ਕਰਾਂ ਤੇ ਜਿਹੜੇ ਲੋਕ ਹੜਾ ਦੇ ਵਿੱਚ ਪ੍ਰਭਾਵਿਤ ਹੋਏ ਨੇ ਜਾਂ ਜਿਹੜੇ ਹੜਾ ਦੇ ਵਿੱਚ ਫਸੇ ਦੇ ਨੇ ਉਹਨੂੰ ਨੰਦਾ ਕੱਢ ਕੇ ਨਹੀਂ ਆਵਾ ਤੇ ਉਸ ਜਜ਼ਬੇ ਨੂੰ ਉਸ ਸੇਵਾ ਭਾਵ ਨੂੰ ਲੈ ਕੇ ਉਹ ਖਲਾਮਾ ਤੋਂ ਅਗਲੇ ਪਾਸੇ ਹਰਦਾਨ ਤੇ ਮੰਗਲ ਚਲ ਗਿਆ ਅ ਜਸਮਾ ਨੂੰ ਤੋਂ ਬੰਦੇ ਲੈ ਕੇ ਕਾਲਜੋਂ ਖੜ ਰਿਹਾ ਸੀਗਾ ਕਿ ਉਹਨੂੰ ਉੱਥੇ ਸੱਤ ਦੱਸ ਗਿਆ ਤੇ ਬਦਕਿਸਮਤੀ ਦੇ ਨਾਲ ਉਹਦੀ ਮੌਤ ਹੋ ਗਈ ਉਹਨੂੰ ਹਸਪੀਟਲ ਵੀ ਲੈ ਕੇ ਗਏ ਔਰ ਡਾਕਟਰ ਵੀ ਬਾਹ ਮਿਲਾਇਆ ਪਰ ਉਹ ਬਚਾ ਨਹੀਂ ਸਕਿਆ ਸੋ ਬੜਾ ਦੁਖਦਾਈ ਸੀ ਮੈਂ ਉਸ ਵਕਤ ਇੱਥੇ ਆਇਆ ਕਿ ਮੇਰੇ ਮੌਕੇ ਤੇ ਸਰਪੰਚ ਸਾਹਿਬ ਨੇ ਸਾਡੇ ਕੇਜੂ ਜੀ ਸਾਹਿਬ ਦਾ ਰਸੂਆ ਦੇ ਬੇਟੇ ਮੰਤੀ ਜੀ ਰਫੀ ਜੀ ਆ ਬੜੇ ਗੋਰੀ ਜੀ ਜਿਹੜੇ ਸਲੀਮਪੁਰ ਰਗਾਨਾ ਤੋਂ ਸਰਪੰਚ ਸਾਹਿਬ ਨੇ ਇਹਨਾਂ ਨੇ ਕਿਹਾ ਵੀ ਇੱਕ ਬਹੁਤ ਵੱਡਾ ਦੁਕਾਨ ਤੋਆ ਉਹ ਉਦੋਂ ਵੀ ਆਇਆ ਸੀ ਤੇ ਮੈਂ ਕਿਹਾ ਵੀ ਹੁਣ ਕਰ ਕੁਝ ਨਹੀਂ ਸਕਦੇ ਉਹ ਨੌਜਵਾਨ ਮੁੰਡਾ ਸੀ ਜੀਨ ਮਸੀਹ ਪਹਿਲਾਂ ਵੀ ਪਰਿਵਾਰ ਦੇ ਵਿੱਚ ਇੱਕ ਵੀਰ 25 ਦਿਨ ਪਹਿਲਾਂ ਦੁਕਾਨ ਤੋਆ ਉਹਦਾ ਵੱਡਾ ਭਰਾ ਉਹਦੀ ਮੌਤ ਹੋ ਗਈ ਸੀ ਤੇ ਕੋਈ ਲਾਭਤ ਨਹੀਂ ਸੀ ਕੀ ਕਰਦੇ ਇਹ ਬੱਚੀ ਕੋਲ ਆਏ ਸਾਂ ਤੇ ਫਿਰ ਕੋਈ ਮਨਚ ਰੱਖਿਆ ਵੀ ਇਹ ਦੁੱਖ ਤੇ ਬਹੁਤ ਆ ਪਰ ਦੁੱਖ ਨੂੰ ਕਿਸ ਤਰੀਕੇ ਨਾਲ ਘਟਾਇਆ ਜਾਵੇ ਤੇ ਮੈਨੂੰ ਅੱਜ ਇਸ ਗੱਲ ਦੀ ਧਾਰਸ ਆ ਕਿ ਅੱਜ ਪੰਜਾਬ ਦੇ ਲੋਕ ਜਿਹੜੇ ਆ ਮੰਗਦੇ ਪਾਰਟੀ ਦੀ ਸਰਕਾਰ ਆ ਉਹ ਭਗਵੰਤ ਮਾਨ ਜੀ ਦੀ ਜਿਹੜੇ ਸਾਡੇ ਮੁਸਲਮਾਨ ਕੀ ਨੇ ਉਹਨਾਂ ਦੀ ਯੋਗ ਅਗਵਾਈ ਥੱਲੇ ਥਾੜ ਪੀੜਤਾ ਲਈ ਬਹੁਤ ਕੁਝ ਕੀਤਾ ਜਾ ਰਿਹਾ ਉਸ ਲੜੀ ਦੇ ਵਿੱਚ ਮੁੱਖ ਮੰਤਰੀ ਸਾਹਿਬ ਨੇ ਇੱਕ ਫੈਸਲਾ ਕੀਤਾ ਵੀ ਜਿਹੜਾ ਜੀ ਸਾਡੇ ਚੋਂ ਦੂਰਾ ਹੋ ਗਿਆ ਅਰਦਾਸ ਕਰਿਆ ਬੱਚਾ ਤੇ ਸੱਤ ਦਸਨ ਨਾਲ ਗਿਆ ਸੇਵਾ ਕਰ ਰਿਹਾ ਸੀ ਉਹਨੂੰ 4 ਲੱਖ ਰੁਪਏ ਦੀ ਰਾਸ਼ੀ ਜਿਹੜੀ ਆ ਉਹ ਦਿੱਤੀ ਲਾਵੇ ਤਾਂ ਕਿ ਪਰਿਵਾਰ ਥੋੜਾ ਬਹੁਤ ਆਪਣੇ ਆਪ ਨੂੰ ਸੁਭਾਅ ਸਕੋ ਇਹ ਇਨਸਾਨ ਦੀ ਕੀਮਤ ਨਹੀਂ ਹੈਗੀ ਜਿੰਨੀ ਮਰਜ਼ੀ ਕੀਮਤ ਲਾ ਲਓ ਬੰਦੇ ਦੀ ਕੋਈ ਕੀਮਤ ਨਹੀਂ ਕੋਈ ਉਹਦੀ ਪਰਵਾਹੀ ਨਹੀਂ ਪਰ ਆ ਇੱਕ ਛੋਟੀ ਜੀ ਰਕਮ 4 ਲੱਖ ਰੁਪਏ ਦੀ ਇਹ ਸਾਡੀ ਬੇਟੀ ਨੂੰ ਮੋਟੇ ਬੱਚਿਆਂ ਨੂੰ ਮਾਪਾਪ ਨੂੰ ਮਾੜਾ ਮੋਟਾ ਆਸਰਾ ਦੇਣ ਵਾਸਤੇ ਮੋਦੀ ਜੀ ਇੱਕ ਸਹਾਰਾ ਬਣੇਗੀ ਤਾਂ ਕਿ ਇਹ ਖੜੀ ਹੋ ਸਕੇ ਤੇ ਅੱਗੇ ਜ਼ਿੰਦਗੀ ਦੀ ਦੌੜ ਦੇ ਵਿੱਚ ਵੱਚ ਸਕੇ ਸੋ ਮੈਂ ਧੰਨਵਾਦ ਕਰਦਾ ਮਾਨਯੋਗ ਮੁੱਖ ਮੰਤਰੀ ਜੀ ਦਾ ਔਰ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਦਾ ਜਿਖੋ 29 ਅੱਠ ਨੂੰ ਇਹ ਵਾਕਿਆ ਹੋਇਆ ਕਿ ਅੱਜ 12 ਤਰੀਕ ਨੂੰ ਇਹ ਪੈਸੇ ਜਿਹੜੇ ਨੇ ਇਹ ਪਰਿਵਾਰ ਨੂੰ ਮਿਲ ਗਏ 4 ਲੱਖ ਰੁਪਏ ਸੋ 12-12 ਦਿਨਾਂ 13 ਦਿਨਾਂ ਦੇ ਅੰਦਰ ਤੇ ਮੈਂ ਸਮਝਦਾ ਵੀ ਭਗਵੰਤ ਮਾਨ ਜੀ ਦੀ ਸਰਕਾਰ ਅਰਵਿੰਦ ਕੇਜਰੀਵਾਲ ਜੀ ਦੀ ਸੋਚ ਆਮ ਆਦਮੀ ਪਾਰਟੀ ਦੀ ਸੋਚ ਸੰਵੇਦਨਸ਼ੀਲਾ ਜਿੱਤੋਂ ਤਾਂ ਕਿ ਇਹੋ ਜਿਹੇ ਮਸਲੇ ਹੁੰਦੇ ਔਰ ਅੱਜ ਸਾਰਾ ਪੰਜਾਬ ਇਸ ਪਾਸੇ ਉਭਾਵਤ ਹੋਇਆ ਪਿਆ ਔਰ ਵਧੀਆ ਗੱਲ ਇਹ ਹੋਈ ਆ ਕਿ ਅੱਜ ਇਨਸਾਨੀਅਤ ਜਾਗੀ ਆ ਹਰ ਇਨਸਾਨ ਇੱਕ ਦੂਜੇ ਦੀ ਮਦਦ ਦੇ ਉੱਪਰ ਤਗੜਾ ਹੋ ਕੇ ਲੱਗਾ ਵਾਜੇ ਤੇ ਤਲਵੰਡੀ ਵਿਰਕਾਏ ਆ ਮੈਂ ਪਰਿਵਾਰ ਨੂੰ ਇਹ ਵੀ ਭਰੋਸਾ ਦਿੱਤਾ ਕਿ ਉਹ ਜਿਉਣਾ ਤੋਂ ਬਥੇ ਨਹੀਂ ਵਿਆਸਾ ਕਰਦੇ ਪਰ ਤੇਰੀ ਜ਼ਿੰਦਗੀ ਦੇ ਵਿੱਚ ਜਿੰਨੇ ਚੁਗਿਆ ਅਸੀਂ ਹਾਜ਼ਰ ਆ ਪੂਰਾ ਸਾਡਾ ਸੰਯੋਗ ਕੋਸ਼ਿਸ਼ ਹੋਏਗੀ ਕਿ ਪਰਿਵਾਰ ਨੂੰ ਕਿਸੇ ਕਿਸਮ ਦੀ ਮੁਸ਼ਕਿਲ ਨਾ ਹੋਵੇ ਸਰਪੰਚ ਸਾਹਿਬ ਤੁਸੀਂ ਇੱਥੇ ਹੋ ਬਿਲਕੁਲ ਜੀ ਤੁਸੀਂ ਹੋਰ ਵੀ ਜੀ ਤੁਸੀਂ ਇੱਥੇ ਹੋ ਮੋਤੀ ਜੀ ਇਹ ਪਰਿਵਾਰ ਨੂੰ ਹੁਣ ਤੁਸੀਂ ਸਾਰਿਆਂ ਨੇ ਸੋ ਬੋਲ ਲੈ ਸਾਰਾ ਜਿੰਨਾ ਪਰਿਵਾਰ ਆ ਸਾਡਾ ਆਪਣਾ ਪਰਿਵਾਰ ਹੈ ਔਰ ਮੈਂ ਅੱਗੇ ਵੀ ਕਿਹਾ ਵੀ ਜਿੱਥੋਂ ਤੱਕ ਇਸ ਭਾਈਚਾਰੇ ਦੀ ਗੱਲ ਆ ਸਾਨੂੰ ਦੋ ਮਾਰਾਂ ਪੈਂਦੀਆਂ ਨੇ ਇੱਕ ਤੇ ਗਰੀਬੀ ਆ ਦੂਜੀ ਅਨਪੜਤਾ ਸੋ ਆਪਾਂ ਦੋਵਾਂ ਦੇ ਖਿਲਾਫ ਲੜਨਾ ਆਪਣੀ ਅੱਗੇ ਜ਼ਿੰਦਗੀ ਵਧੀਆ ਕਰਨੀ ਆ ਸੋ ਮੈਂ ਪਰਿਵਾਰ ਨੂੰ ਵੀ ਨਗਰ ਨੂੰ ਵੀ ਇਹ ਵਿਸ਼ਵਾਸ ਦਿਵਾਉਣਾ ਕਿ ਇਹੋ ਜਿਹਾ tufaan ਤੇ ਦੇ ਵਿੱਚ ਪਰਵਾਹ ਨਾ ਕਿਸੇ ਨੂੰ ਨਾ ਪਾਵੇ ਪੰਜਿਆਰ ਜ ਆ ਗਿਆ ਇਹ ਆਪਾ ਪਰਮੇਸ਼ਵਰ ਦੇ ਨਾਲ ਪਰਿਵਾਰ ਔਰ ਰਗਨ ਦੇ ਨਾਲ ਖੜਿਆ ਤੇ ਬਹੁਤ ਨਾ ਕਹਿੰਦਾ ਹੋਇਆ ਉਸ ਅਜ਼ੀਜ਼ ਜੁਲੀਅਨ ਮਸੀਹ ਨੂੰ ਸ਼ਰਦਾ ਦੇ ਬੁੱਲ ਵੀ ਭੇਟ ਕਰਦਾ ਪ੍ਰਮਾਤਮਾ ਆਪਣੇ ਚਰਨਾਚਨ ਨੂੰ ਸ਼ਾਸ ਦੇਵੇ ਔਰ ਪਿੱਛੇ ਪਰਿਵਾਰ ਨੂੰ ਪੂਰੀ ਹਿੰਮਤ ਦੇਵੇ ਕਿ ਇਸ ਦੁਖੀ ਘੜੀ ਚੋਂ ਉਹ ਨਿਕਲ ਜੇ ਬਹੁਤ ਬਹੁਤ ਧੰਨਵਾਦ